ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਟੀ-ਸ਼ਰਟ ਦੀ ਸਟਿਚਿੰਗ ਕਰਨ। ਕੱਲ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ ਕਟਿੰਗ ਦੀ, ਅੱਜ ਸਟਿਚਿੰਗ ਦੀ ਸ਼ੇਅਰ ਕਰਾਂਗੇ ਜੀ। ਵੀਡੀਓ ਨੂੰ ਧਿਆਨ ਨਾਲ ਦੇਖਣਾ। ਸਾਰਿਆਂ ਨਾਲੋਂ ਪਹਿਲਾਂ ਕੀ ਕਰਨਾ, ਆਪਾਂ ਬਾਹਾਂ ਲਈਆਂ ਜੀ, ਬਾਹਾਂ ਦੀ ਮੂਹਰਲੀ ਸਿਲਾਈ ਮਾਰ ਲੈਣੀ ਆ ਮੂਹਰੀ ਦੇ ਮੂਹਰੇ ਅੱਗੇ, ਇਸ ਤਰ੍ਹਾਂ ਉਲਟਾ ਕਰ ਲੈਣਾ। ਜਿਹੜੀ ਆ ਸਿਲਾਈ ਆ ਆਪਣੀ, ਇਹਨੂੰ ਇਸ ਤਰ੍ਹਾਂ ਹੀ ਮਾਰਾਂਗੇ ਆਪਾਂ, ਲਾਵਾਂਗੇ, ਇਸ ਤਰ੍ਹਾਂ ਫੋਲਡ ਨਹੀਂ ਕਰਨਾ, ਫਿਰ ਇੱਥੇ ਵੱਟ ਜੀ ਬਣ ਜਾਂਦੀ ਹੈ। ਇਸ ਤਰ੍ਹਾਂ ਇੱਕ ਵਾਰੀ ਰੱਖ ਕੇ ਸਿਲਾਈ ਲਾ ਲਾਂਗੇ ਇਹਦੇ ਤੇ। ਬਖਾ ਜਿਹੜਾ ਆਪਣਾ ਉਹ ਨਾਰਮਲ ਜਿਹਾ ਹੋਣਾ ਚਾਹੀਦਾ, ਜ਼ਿਆਦਾ ਮੋਟਾ ਵੀ ਨਹੀਂ ਤੇ ਜ਼ਿਆਦਾ ਬਰੀਕ ਵੀ ਨਹੀਂ, ਠੀਕ ਜਿਹਾ ਰੱਖੋ ਤੁਸੀਂ। ਇਹਨੂੰ ਇਸ ਤਰ੍ਹਾਂ ਖਿੱਚਣਾ ਨਹੀਂ ਹੈ, ਆਸਤੇ ਆਸਤੇ ਸਿਲਾਈ ਲਾਉਣੀ ਹੈ। ਦੂਸਰੀ ਮੂਹਰੀ ਤੇ ਵੀ ਉਸੇ ਤਰ੍ਹਾਂ ਹੀ ਸਿਲਾਈ ਲਾ ਲੈਂਦੇ ਹਾਂ। ਇਹ ਕੱਪੜਾ ਸਟ੍ਰੈਚੇਬਲ ਹੁੰਦਾ, ਵਾਧਾ ਜ਼ਿਆਦਾ ਹੁੰਦਾ ਜੀ, ਤੇ ਇਹਨੂੰ ਖਿੱਚਣਾ ਨਹੀਂ ਹੈ, ਇਸ ਤਰ੍ਹਾਂ ਨਹੀਂ ਕਰਨਾਗਾ, ਫਿਰ ਜ਼ਿਆਦਾ ਵੱਧ ਜਾਂਦਾ। ਇਸ ਤਰ੍ਹਾਂ ਆਸਤੇ ਆਸਤੇ ਸਿਲਾਈ ਲਾਵਾਂਗੇ। ਇਹ ਬਾਹਾਂ ਦੀਆਂ ਮੂਹਰੀਆਂ ਤੇ ਸਿਲਾਈ ਲਾ ਲਈ ਆਪਾਂ, ਇਹਨੂੰ ਇੱਕ ਸਾਈਡ ਤੇ ਕਰ ਦਿੰਦੇ ਹਾਂ। ਹੁਣ ਸਾਰਿਆਂ ਨਾਲੋਂ ਪਹਿਲਾਂ ਕੀ ਕਰਾਂਗੇ, ਟੀ-ਸ਼ਰਟ ਦੀ ਤੀਰੇ ਵਾਲੀ ਸਿਲਾਈ ਲਾਵਾਂਗੇ ਆਪਾਂ। ਇਸ ਤਰ੍ਹਾਂ ਇੱਥੋਂ ਤੀਰਾ ਜਿਵੇਂ ਆਪਾਂ ਕਮੀਜ਼ ਦਾ ਤੀਰਾ ਜੜਦੇ ਹੁੰਦੇ ਉਸੇ ਤਰ੍ਹਾਂ ਹੀ ਜੜਨਾ ਜੀ। ਇਹਦੀ ਸਿਲਾਈ ਥੋੜੀ ਜਿਹੀ ਘੱਟ ਹੀ ਦੇਣੀ ਹੁੰਦੀ ਹੈ, ਵਿੱਚ ਇਹ ਕਿਹੜਾ ਧਾਗੇ ਨਿਕਲਦੇ ਜੀ ਕੱਪੜੇ ਦੇ। ਬਸ ਜੇ ਤੁਹਾਡੇ ਕੋਲ ਜ਼ਿਆਦਾ ਕੱਪੜਾ ਤੁਸੀਂ ਜ਼ਿਆਦਾ ਵੀ ਦੇ ਸਕਦੇ ਹੋ ਵਿੱਚ। ਇੱਥੋਂ ਮੋੜ ਕੇ ਇਸ ਤਰ੍ਹਾਂ ਬੰਦ ਲਾ ਦਾਂਗੇ ਸਿਲਾਈ। ਬਹੁਤ ਹੀ ਸੌਖੇ ਤਰੀਕੇ ਨਾਲ ਬਣਾਵਾਂਗੇ ਆਪਾਂ, ਤੁਸੀਂ ਵੀ ਬਣਾ ਸਕਦੇ ਹੋ। ਬੱਚਿਆਂ ਦੀਆਂ ਬਣਾਓ, ਵੱਡਿਆਂ ਦੀਆਂ ਬਣਾਓ। ਆਹ ਆਪਣੀ ਤੀਰੇ ਵਾਲੀ ਸਿਲਾਈ ਲੱਗ ਗਈ ਜੀ। ਹੁਣ ਇਸ ਤਰ੍ਹਾਂ ਕਰ ਲੈਣਾ, ਇਹਨੂੰ ਖੋਲ ਲੈਣਾ।
ਹੁਣ ਬਾਂਹ ਦਾ ਮੋਢਾ ਲਾਉਣਾ ਇਹਦੇ ਨਾਲ। ਕਾਟ ਵੇਖ ਲੈਣੀ ਹੈ ਤੁਸੀਂ, ਜਿਹੜੇ ਪਾਸੇ ਆਪਾਂ ਕਾਟ ਪਾਈ ਆ ਉਹ ਪਾਸਾ ਅੱਗੇ ਕਰਨਾ। ਸ਼ਰਟ ਦਾ ਵੀ ਕਾਟ ਵਾਲਾ ਪਾਸਾ ਹੋਣਾ ਚਾਹੀਦਾ। ਇਸ ਤਰ੍ਹਾਂ ਤੁਸੀਂ ਐ ਆਸਤੇ ਆਸਤੇ ਰੱਖ ਕੇ ਐਵੇਂ ਨਾਪ ਲਓ ਵੀ ਜੇ ਤੁਹਾਡਾ ਮੋਢਾ ਘੱਟ ਰਹਿੰਦਾ ਬਾਂਹ ਨਾਲੋਂ, ਤੁਸੀਂ ਕਟਿੰਗ ਕਰ ਸਕਦੇ ਹੋ। ਆਹ ਆਪਣਾ ਮੋਢਾ ਜਮਾਂ ਸਹੀ ਆਇਆ ਜੀ, ਟੱਕ ਨਾਲ ਇੱਥੇ ਟੱਕ ਆਇਆ। ਇੱਕ ਥੋੜਾ ਜਿਹਾ ਰੰਗ ਡਾਰਕ ਕਰਕੇ ਦਿਖਾਈ ਘੱਟ ਦਿੰਦਾ। ਹੁਣ ਆਪਾਂ ਮੋਢਾ ਲਾਉਣ ਲੱਗਣਾ, ਇੱਕ ਸਿਰੇ ਤੋਂ ਨਹੀਂ ਲਾਉਣ ਲੱਗਣਾ, ਇਸ ਟੱਕ ਤੋਂ ਲਾਉਣ ਲੱਗਣਾ। ਆਹ ਜਿਹੜਾ ਕੱਪੜਾ ਇਹਨੂੰ ਇਸ ਤਰ੍ਹਾਂ ਕਰ ਲੈਣਾ ਤੁਸੀਂ ਦੋਨੇ ਸਾਈਡ ਤੇ ਉੱਧਰ ਉੱਧਰ। ਜੇ ਇੱਕ ਥਾਂ ਇਸ ਤਰ੍ਹਾਂ ਕਰ ਦਾਂਗੇ ਫਿਰ ਇੱਥੇ ਵੱਟ ਜੀ ਬਣ ਜੂਗੀ। ਟੱਕ ਆਪਣਾ ਇਸ ਤਰ੍ਹਾਂ ਸੈਂਟਰ ਦੇ ਵਿੱਚ ਹੋਣਾ ਚਾਹੀਦਾ। ਬਾਂਹ ਆਪਣੀ ਉੱਪਰਲੇ ਪਾਸੇ ਹੋਣੀ ਚਾਹੀਦੀ ਹੈ, ਮੋਢਾ ਹੇਠਲੇ ਪਾਸੇ। ਇਸ ਤਰ੍ਹਾਂ ਤੁਸੀਂ ਆਹ ਦੇਖੋ ਜੀ, ਨਾਪ ਕੇ ਦੇਖ ਲਓ, ਆਸਤੇ ਆਸਤੇ ਲਾਉਣਾ, ਖਿੱਚਣਾ ਨਹੀਂ ਕੱਪੜੇ ਨੂੰ, ਬਾਂਹ ਵਾਲੇ ਨੂੰ ਤਾਂ ਬਿਲਕੁਲ ਵੀ ਨਹੀਂ ਖਿੱਚਣਾ ਗਾ। ਫਿਰ ਬਾਂਹ ਆਪਾਂ ਖਿੱਚ ਲਾਂਗੇ ਤਾਂ ਕਸੀ ਜਾਂਦੀ ਹੈ, ਫਿਰ ਬੁਰੀ ਲੱਗਦੀ ਹੈ ਜੀ। ਹੁਣ ਆਪਾਂ ਇਸ ਤਰ੍ਹਾਂ ਮੋਢੇ ਵਾਲੀ ਸਿਲਾਈ ਲਾ ਲੈਂਦੇ ਹਾਂ, ਹੌਲੀ ਹੌਲੀ ਬਾਂਹ ਜੜ ਲੈਂਦੇ ਹਾਂ ਇਹਦੇ ਨਾਲ। ਹੁਣ ਇੱਧਰਲੀ ਸਾਈਡ ਤੇ ਤੁਸੀਂ ਸ਼ਰਟ ਵਾਲਾ ਕੱਪੜਾ ਉੱਪਰ ਕਰ ਸਕਦੇ ਹੋ, ਬਾਂਹ ਵਾਲਾ ਨੀਚੇ ਕਰ ਸਕਦੇ ਹੋ। ਮੋਢੇ ਤੋਂ ਫੇਰ ਸਿਲਾਈ ਲਾਉਣ ਲੱਗ ਜਾਓ ਦੂਜੀ ਸਾਈਡ ਨੂੰ। ਇਸ ਤਰ੍ਹਾਂ ਧਿਆਨ ਰੱਖਣਾ, ਬਾਂਹ ਲਾਉਣ ਲੱਗੇ ਕਾਟ ਨਾਲ ਤੁਹਾਡੀ ਕਾਟ ਸਹੀ ਹੋਣੀ ਚਾਹੀਦੀ ਹੈ ਤੇ ਭੁਲੇਖੇ ਨਾਲ ਅਗਲਾ ਪਾਸਾ ਪਿੱਛੇ ਤੇ ਪਿਛਲਾ ਅੱਗੇ ਨਾ ਕਰ ਦੋ। ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਬੱਚਿਆਂ ਦੀਆਂ ਟੀ-ਸ਼ਰਟਾਂ ਗਰਮ ਬਣਾਓ। ਇੱਧਰਲੀ ਸਾਈਡ ਵੀ ਆ ਵੇਖੋ, ਆਪਣਾ ਮੋਢਾ ਬਿਲਕੁਲ ਸਹੀ ਆਊਗਾ। ਉਸੇ ਤਰ੍ਹਾਂ ਹੀ ਇਸ ਨੂੰ ਕਰ ਲੈਣਾ, ਐਵੇਂ ਦੋਨੇ ਸਾਈਡ ਨੂੰ ਕੱਪੜੇ ਨੂੰ ਇਸ ਤਰ੍ਹਾਂ ਇੱਕ ਲੜ ਉੱਧਰ ਇੱਕ ਉੱਧਰ ਕਰ ਲੈਣਾ ਤੇ ਟੱਕ ਬਿਲਕੁਲ ਸਿਉਣ ਦੇ ਉੱਤੇ ਆਉਣਾ ਚਾਹੀਦਾ ਤੁਹਾਡਾ ਸੈਂਟਰ ਦੇ ਵਿੱਚ।
ਹੁਣ ਆਹ ਤੀਰੇ ਵਾਲੀ ਸਿਲਾਈ ਤੋਂ ਫੇਰ ਇੱਧਰਲੀ ਸਿਲਾਈ ਲਾਉਣ ਲੱਗ ਜਾਂਗੇ ਆਪਾਂ। ਇਹ ਕੱਪੜਾ ਜੀ ਜ਼ਿਆਦਾ ਮੋਟਾ ਥੋੜਾ ਜਿਹਾ, ਤਾਂ ਕਰਕੇ ਆਪਾਂ ਨੂੰ ਧਿਆਨ ਨਾਲ ਸਿਉਣਾ ਪਊਗਾ। ਆਪਣੀਆਂ ਮੋਢਿਆਂ ਵਾਲੀਆਂ ਸਿਲਾਈਆਂ ਲੱਗ ਗਈਆਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੀ ਨੂੰ ਮੋੜ ਲੈਣਾ, ਦੂਹਰਾ ਕਰ ਲੈਣਾ ਇਸ ਤਰ੍ਹਾਂ। ਆਹ ਕੱਛ ਵਾਲੀ ਸਿਲਾਈ ਆਪਣੀ, ਇਹਨੂੰ ਇਸ ਤਰ੍ਹਾਂ ਜਿੰਨੀ ਤੁਸੀਂ ਮੂਹਰੀ ਰੱਖਣੀ ਆ ਇੱਥੋਂ ਉਸ ਤਰ੍ਹਾਂ ਨਿਸ਼ਾਨ ਲਾ ਕੇ ਉੱਥੋਂ ਰੱਖ ਸਕਦੇ ਹੋ। ਆਪਾਂ ਰੱਖਾਂਗੇ ਜੀ 4.5, 4.75, ਇੱਥੇ ਨਿਸ਼ਾਨ ਲਾ ਲਾਂਗੇ। ਇਹ ਸਿਲਾਈ ਇੱਥੋਂ ਮੂਹਰੀ ਤੋਂ ਲਾ ਕੇ ਜੀ ਸਾਰੀ ਸ਼ਰਟ ਖਤਮ ਹੋ ਕੇ ਉੱਥੇ ਜਾ ਕੇ ਐਂਡ ਤੇ ਮੁੱਕੂਗੀ, ਇੱਕ ਸਿਲਾਈ ਲੱਗੂਗੀ। ਇੱਥੋਂ ਤੁਸੀਂ ਚੰਗੀ ਤਰ੍ਹਾਂ ਪੱਕਾ ਕਰ ਦੇਣਾ ਦੋ ਸਿਲਾਈਆਂ ਲਾ ਕੇ। ਇੱਥੋਂ ਜਿਹੜੀ ਆਪਣੀ ਆਹ ਸਿਲਾਈ ਹੈ ਮੋਢੇ ਵਾਲੀ, ਇਹ ਦੋ ਸਿਲਾਈਆਂ ਹੋ ਗਈਆਂ, ਇੱਕ ਇੱਧਰਲੀ ਹੋ ਗਈ, ਇੱਕ ਇੱਧਰਲੀ ਹੋ ਗਈ। ਇਹਨੂੰ ਇੱਕ ਨੂੰ ਆਪਾਂ ਇੱਧਰ ਨੂੰ ਕਰ ਦੇਣਾ, ਇੱਕ ਨੂੰ ਉੱਧਰ ਨੂੰ, ਦੋਨਾਂ ਨੂੰ ਇੱਕ ਸਾਈਡ ਨੂੰ ਨਹੀਂ ਕਰਨਾ, ਫਿਰ ਆਪਣਾ ਇੱਥੇ ਬੁੱਚ ਜਿਹਾ ਵੱਡਾ ਬਣ ਜੂਗਾ, ਮੋਟਾ ਜਿਹਾ ਹੋ ਜੂਗਾ। ਇਸ ਤਰ੍ਹਾਂ ਇੱਥੇ ਆਪਾਂ ਸਿਲਾਈ ਨੂੰ ਥੋੜੀ ਜਿਹੀ ਮੋੜ ਕੇ ਲਾ ਦਾਂਗੇ ਤਾਂ ਕਿ ਆਪਣਾ ਕੰਮ ਪੱਕਾ ਹੋ ਜੇ, ਬਾਅਦ ਚ ਉਧੜੇ ਨਾ। ਹੁਣ ਆਪਾਂ ਸ਼ਰਟ ਵਾਲੀ ਸਾਈਡ ਤੇ ਬੱਖੀ ਵਾਲੀ ਸਿਲਾਈ, ਢਾਕ ਵਾਲੀ ਸਿਲਾਈ ਜਿਹਨੂੰ ਬੋਲਦੇ ਆ, ਉਹ ਲਾਉਣੇ ਆ। ਉਹ ਜੇ ਤੁਹਾਡੇ ਕੋਲ ਕੱਪੜਾ ਜ਼ਿਆਦਾ ਹੈ, ਤੁਸੀਂ ਵੱਧ ਵੀ ਦੇ ਸਕਦੇ ਹੋ ਵਿੱਚ, ਆਪਾਂ ਇੰਨਾ ਇੰਨਾ ਕੁ ਦੇਵਾਂਗੇ ਜੀ।
ਇੱਥੋਂ ਹੀ ਮੋੜ ਕੇ ਇਸ ਤਰ੍ਹਾਂ ਐਵੇਂ ਸਿਲਾਈ ਲਾ ਦੇਣੀ। ਹੁਣ ਆਪਾਂ ਇਧਰਲੀ ਸਾਈਡ ਤੋਂ ਉਸੇ ਤਰ੍ਹਾਂ ਹੀ ਸਿਲਾਈ ਲਾਵਾਂਗੇ। ਜਿੰਨਾ ਆਪਾਂ ਉਧਰੋਂ ਰੱਖਿਆ ਮਾਰਜਨ, ਉਨਾ ਹੀ ਇਧਰੋਂ ਰੱਖਣਾ ਜੀ। ਖੁੱਲੀ ਰੱਖਣੀ ਜਿੰਨੀ ਬਾਂਹ। ਇਸ ਤਰ੍ਹਾਂ ਨਾਪ ਲਓ ਤੁਸੀਂ, ਐਵੇਂ ਨਿਸ਼ਾਨ ਲਾ ਲਓ। ਇਸ ਤਰ੍ਹਾਂ ਆਸਤੇ ਆਸਤੇ ਸਿਲਾਈ ਲਾਈ ਜਾਣੀ ਹੈ। ਬੱਚਿਆਂ ਦੀ ਇਨਰ ਵਗੈਰਾ ਵੀ ਤੁਸੀਂ ਘਰ ਦੇ ਵਿੱਚ ਬਣਾ ਸਕਦੇ ਹੋ। ਤੋਲ ਵਾਲਾ ਕੱਪੜਾ ਬਾਜ਼ਾਰ ਚੋਂ ਆਸਾਨੀ ਨਾਲ ਮਿਲ ਜਾਂਦਾ ਜੀ, ਲਿਆ ਕੇ ਆਪਾਂ ਬਣਾ ਸਕਦੇ ਹਾਂ। ਦੋਨੇ ਸਿਲਾਈਆਂ ਲੱਗ ਗਈਆਂ ਆਪਣੀਆਂ, ਬਾਂਹ ਵਾਲੀ ਵੀ, ਢਾਕ ਵਾਲੀ ਵੀ ਹੋ ਗਈ। ਹੁਣ ਆਪਾਂ ਇਹਨੂੰ ਸਿੱਧੀ ਕਰ ਲੈਣੀ ਹੈ ਇਸ ਤਰ੍ਹਾਂ। ਸਿੱਧੀ ਕਰਕੇ ਜਿਹੜੀ ਹੁਣ ਆਪਣੀ ਨੀਚੇ ਵਾਲੀ ਘੇਰ ਵਾਲੀ ਸਿਲਾਈ ਹੈ ਉਹ ਲਾਵਾਂਗੇ। ਉਹ ਤੁਸੀਂ ਕੀ ਕਰਨਾ, ਇੱਕ ਸਾਈਡ ਤੋਂ ਲਾਉਣ ਲੱਗਣਾ, ਜਿੱਧਰੋਂ ਆਪਾਂ ਸਿਲਾਈ ਕੀਤੀ ਆ ਵਾਲੀ ਸੀਨ ਆ, ਇੱਥੋਂ ਇਹਨੂੰ ਦੋਨੇ ਪਾਸੇ ਨੂੰ ਇਸ ਤਰ੍ਹਾਂ ਇੱਕ ਲੜ ਨੂੰ ਉੱਧਰ ਮੋੜ ਦੇਣਾ, ਇੱਕ ਨੂੰ ਉੱਧਰ, ਇਸ ਤਰ੍ਹਾਂ ਉੱਪਰ ਕਰ ਲੈਣਾ। ਜਿੰਨਾ ਤੁਸੀਂ ਕੱਪੜਾ ਵਿੱਚ ਰੱਖਣਾ ਦੇਣਾ ਦੇ ਸਕਦੇ ਹੋ। ਆਪਾਂ ਤਾਂ 2 ਇੰਚ ਹੀ ਵੱਧ ਰੱਖਿਆ ਸੀ ਜੀ, ਕੁਛ ਉੱਧਰ ਉੱਪਰ ਆ ਗਿਆ ਤੀਰੇ ਦੇ ਵਿੱਚ, ਕੁਛ ਇੰਨਾ ਕੁ ਇੱਥੇ ਫੱਟਾ ਮੋੜ ਦਾਂਗੇ ਆਪਾਂ।
ਆਸਤੇ ਆਸਤੇ ਸਿਲਾਈ ਲਾਉਣੀ, ਖਿੱਚਣਾ ਨਹੀਂ, ਨਹੀਂ ਤਾਂ ਵੱਧ ਜੂਗਾ, ਵਧਣ ਤੋਂ ਬਾਅਦ ਹੋਰ ਬੋਲੇ ਜਿਹੇ ਨਿਕਲਣ ਲੱਗ ਜਾਂਦੇ ਆ ਜੀ ਫਿਰ। ਆਹ ਆਪਣੀ ਸਿਲਾਈ ਲੱਗ ਗਈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਗਲਾ ਕਿਸ ਤਰ੍ਹਾਂ ਬਣਾਵਾਂਗੇ। ਹੁਣ ਤੁਸੀਂ ਗਲਾ ਬਣਾਉਣਾ, ਉਹ ਕਿਵੇਂ ਬਣਾਉਣਾ, ਇਸ ਤਰ੍ਹਾਂ ਕਰਨਾ ਤੁਸੀਂ। ਆ ਜਿਹੜਾ ਆਪਣਾ ਗਲਾ ਰੱਖਿਆ, ਕਟਿੰਗ ਕੀਤਾ ਸੀ ਆਪਾਂ, ਇਹ ਰਹਿ ਗਿਆ ਬਣਾਉਣ ਵਾਲਾ ਇਕੱਲਾ, ਤੇ ਇਹਨੂੰ ਇਸ ਤਰ੍ਹਾਂ ਐਵੇਂ ਦੂਹਰਾ ਕਰ ਲੈਣਾ ਚੰਗੀ ਤਰ੍ਹਾਂ। ਇਸ ਤਰ੍ਹਾਂ ਨਾਲ ਦੂਹਰਾ ਕਰਕੇ ਇਹਨੂੰ ਇਸ ਤਰ੍ਹਾਂ ਨਾਪ ਲਓ ਤੁਸੀਂ ਵੀ ਕਿੰਨਾ ਬਣਦਾ ਤੁਹਾਡਾ ਲੰਬਾਈ ਦੇ ਵਿੱਚ। ਇਹ ਆਪਣਾ ਹੈਗਾ ਜੀ ਦੂਹਰਾ 11 ਇੰਚ ਆ। 11 ਚੋਂ ਆਪਾਂ 2 ਇੰਚ ਘੱਟ ਕਰੇ 18 ਇੰਚ, 2 ਇੰਚ ਘਟਾ ਕੇ ਕੱਪੜਾ ਜਿਹੜਾ ਆਪਾਂ ਉਹਦੇ ਨਾਲੋਂ ਕੱਟਾਂਗੇ, ਇਹਦੇ ਨਾਲ ਗਰਦਨੀ ਲਾਉਣ ਵਾਸਤੇ ਉਹ 2 ਇੰਚ ਘਟਾ ਕੇ ਕੱਟਾਂਗੇ। ਜੇ ਦੂਹਰਾ 11 ਤਾਂ ਦੂਹਰਾ ਉਹ 9 ਕੱਟਾਂਗੇ ਆਪਾਂ। 9 ਤੇ 9 ਦਾ ਡਬਲ ਕੀਤਾ ਜੀ, 18 ਹੋ ਗਿਆ। 18 ਇੰਚ ਕੱਪੜਾ ਆਪਾਂ ਕੱਟਣਾ। ਜਿਹੜਾ ਆਹ ਵਾਲਾ ਕੱਪੜਾ ਹੁਣ ਆਪਣਾ ਬਚਿਆ ਸੀ, ਇਹਦੇ ਨਾਲ ਕੱਟਾਂਗੇ। ਇਹ ਜਿਹੜਾ ਕੱਪੜਾ ਤੁਸੀਂ ਇਸ ਤਰ੍ਹਾਂ ਸਟਿਚ ਕਰਕੇ ਵੇਖ ਲੈਣਾ, ਜਿਸ ਪਾਸੇ ਨੂੰ ਵਾਧਾ ਹੋਊ ਇਸ ਤਰ੍ਹਾਂ, ਉਸ ਪਾਸੇ ਨੂੰ ਇਹਦੀ ਇਸ ਲੰਮੀ ਪੱਟੀ ਕੱਟਣੀ ਹੈ। ਇਸ ਲੋਟ ਦੂਸਰੇ ਲੋਟ ਤੇ ਨਹੀਂ ਕੱਟਣਾ, ਇਸ ਲੋਟ ਤੇ ਤਾਂ ਇਹ ਵੱਧਦਾ ਹੀ ਨਹੀਂ ਜੀ। ਇਸ ਲੋਟ ਤੇ ਇਸ ਤਰ੍ਹਾਂ ਖਿੱਚੇ ਤੋਂ ਵੱਧਦਾ। ਆਪਾਂ ਇਹਨੂੰ ਹੁਣ ਦੂਹਰਾ ਕਰ ਲੈਣੇ ਆ ਇਸ ਤਰ੍ਹਾਂ। ਦੂਹਰਾ ਚਾਹੀਦਾ ਆਪਾਂ ਨੂੰ 9, ਇਹ ਥੋੜਾ ਜਿਹਾ ਜ਼ਿਆਦਾ ਆ। ਇਸ ਤਰ੍ਹਾਂ ਇੱਥੋਂ ਤੱਕ 9 ਹੋ ਗਿਆ। ਇਹਨੂੰ ਇਸ ਤਰ੍ਹਾਂ ਮੋੜ ਲਾਂਗੇ। ਇਸ ਲੋਟ ਤੇ ਆਪਾਂ 3 ਕੱਟਣਾ ਜੀ, 3। ਇੱਧਰ ਥੋੜਾ ਜਿਹਾ ਕਾਣਾ ਆਪਾਂ ਕਟਿੰਗ ਕਰਾਂਗੇ।
ਲੰਬਾਈ ਲੋਟ ਪੂਰਾ 9 ਰੱਖਾਂਗੇ, 10 ਆਪਾਂ ਥੋੜੀ ਜਿਹੀ ਕਟਿੰਗ ਕਰ ਦਾਂਗੇ ਬਾਅਦ ਚ। ਇਸ ਤਰ੍ਹਾਂ ਹੁਣ ਕਟਿੰਗ ਕਰਕੇ ਇਹਨੂੰ ਤੁਸੀਂ ਨਾਪ ਕੇ ਦੇਖ ਲਓ। 9 ਤੋਂ ਥੋੜਾ ਜਿਹਾ ਜ਼ਿਆਦਾ ਇਹਦੀ ਹੋਰ ਕਟਿੰਗ ਕਰ ਦਿੰਨੇ ਆਪਾਂ। ਹੁਣ ਇਹਨੂੰ ਤੁਸੀਂ ਇਸ ਤਰ੍ਹਾਂ ਪੁੱਠਾ ਕਰ ਲੈਣਾ, ਪੁੱਠਾ ਕਰਕੇ ਇੱਥੇ ਸਿਲਾਈ ਲਾ ਦੇਣੀ ਹੈ। ਥੋੜਾ ਥੋੜਾ ਵਿੱਚ ਦੇ ਕੇ ਸਿਲਾਈ ਲਾ ਦਿਓ। ਆ ਹੁਣ ਆਪਣਾ ਗੋਲ ਹੋ ਗਿਆ ਕੱਪੜਾ। ਆ ਦੇਖੋ ਗੋਲ ਬਣ ਗਿਆ। ਇਹਨੂੰ ਹੁਣ ਤੁਸੀਂ ਇਸ ਤਰ੍ਹਾਂ ਐਵੇਂ ਮੋੜ ਲੈਣਾ ਸਾਰੇ ਨੂੰ। ਇਹਨੂੰ ਐਵੇਂ ਮੋੜ ਕੇ ਆਪਾਂ ਇੱਥੋਂ ਐਵੇਂ ਕਰਕੇ ਕੱਪੜੇ ਨੂੰ ਮੋੜ ਕੇ ਇੱਕ ਵਾਰੀ ਕੱਚੀ ਸਿਲਾਈ ਲਾ ਲੈਣੀ ਹੈ ਮੂਹਰੇ। ਬਾਕੀ ਜੇ ਤੁਹਾਨੂੰ ਗਲੇ ਦਾ ਨਹੀਂ ਪਤਾ ਲੱਗਦਾ ਨਾਪ ਦਾ ਜੀ, ਤੁਸੀਂ ਇਸ ਤਰ੍ਹਾਂ ਬਣਾ ਕੇ ਪਹਿਲਾਂ ਸ਼ਰਟ ਨੂੰ ਗਰਦਨੀ ਲਾਉਣ ਤੋਂ ਪਹਿਲਾਂ ਪਾ ਕੇ ਦੇਖ ਸਕਦੇ ਹੋ ਸਿਰ ਵੀ ਤੁਹਾਡਾ ਜੇ ਗਲਾ ਭੀੜਾ ਹੋਵੇ ਤਾਂ ਫਿਰ ਦੁਬਾਰੇ ਤੁਸੀਂ ਹੋਰ ਕੱਟ ਸਕਦੇ ਹੋ। ਆਹ ਦੇਖੋ ਜੀ, ਇਸ ਤਰ੍ਹਾਂ ਬਣ ਗਿਆ ਆਪਣਾ ਹੁਣ ਗਲਾ। ਹੁਣ ਇਹਨੂੰ ਆਪਾਂ ਇਹਦੇ ਤੇ ਲਾਉਣੇ ਆ। ਲਾਉਣ ਤੋਂ ਪਹਿਲਾਂ ਤੁਸੀਂ ਸ਼ਰਟ ਨੂੰ ਸਿੱਧਾ ਕਰ ਲੈਣਾ ਜੀ ਪਹਿਲਾਂ, ਫੇਰ ਲਾਉਣ ਲੱਗਣਾ। ਜਿਹੜਾ ਆਪਣਾ ਜੋੜ ਆ ਉਹ ਪਿਛਲੀ ਸਾਈਡ ਕਰ ਦਾਂਗੇ ਸੈਂਟਰ ਦੇ ਵਿੱਚ। ਹੁਣ ਆਪਾਂ ਲਾਉਣ ਲੱਗ ਗਏ ਜੀ ਫੱਟੀ। ਇਸ ਤਰ੍ਹਾਂ ਤੁਸੀਂ ਇਹਨੂੰ ਥੋੜੀ ਜਿਹੀ ਖਿੱਚ ਕੇ ਲਾਉਣੀ ਹੈ, ਸ਼ਰਟ ਵਾਲਾ ਕੱਪੜਾ ਨਹੀਂ ਖਿੱਚਣਾ। ਜਿਹੜੀ ਆਪਾਂ ਗਰਦਨੀ ਬਣਾਈ ਹੈ ਇਹਨੂੰ ਥੋੜੀ ਜਿਹੀ ਕੱਸ ਕੇ ਰੱਖਣੀ ਹੈ ਹੱਥ ਦੇ ਵਿੱਚ, ਫਿਰ ਆਪਣੀ ਸ਼ੇਪ ਸੋਹਣੀ ਬਣੂਗੀ ਜੀ। ਇਸ ਤਰ੍ਹਾਂ ਹੇਠਾਂ ਵਾਲਾ ਕੱਪੜਾ ਨਹੀਂ ਖਿੱਚਣਾ ਗਾ, ਆਪਣੀ ਸ਼ਰਟ ਵਾਲਾ ਕੱਪੜਾ ਨਹੀਂ ਖਿੱਚਣਾ ਜੀ, ਇਹਨੂੰ ਖਿੱਚਣੀ ਹੈ ਗਰਦਨੀ ਨੂੰ ਇਕੱਲੀ ਨੂੰ ਤੁਸੀਂ।
ਕਿਉਂਕਿ ਆਪਾਂ 2 ਇੰਚ ਘੱਟ ਰੱਖੀ ਹੁੰਦੀ ਹੈ, ਇਸ ਕਰਕੇ ਇਹਨੂੰ ਖਿੱਚ ਕੇ ਲਾਉਣੀ ਪੈਂਦੀ ਹੈ। ਇਸ ਤਰ੍ਹਾਂ ਆਹ ਆਪਣੀ ਲੱਗ ਗਈ। ਹੁਣ ਸਿੱਧੀ ਕਰਕੇ ਦਿਖਾਉਣੀ ਤੁਹਾਨੂੰ। ਆਹ ਦੇਖੋ ਜੀ, ਸਿੱਧੀ ਕਰ ਲਈ। ਹੁਣ ਇਸ ਤਰ੍ਹਾਂ ਦਾ ਆਪਣਾ ਗਲਾ ਬਣ ਗਿਆ। ਹੁਣ ਕੀ ਕਰਨਾ, ਆ ਜਿਹੜਾ ਬੁੱਚ ਹੋਊਗਾ ਇਹਨੂੰ ਇਸ ਤਰ੍ਹਾਂ ਅੰਦਰ ਨੂੰ ਮੋੜ ਕੇ ਇਹਦੇ ਉੱਪਰ ਇੱਕ ਸਿਲਾਈ ਲਾ ਦਾਂਗੇ, ਤਾਂ ਕਿ ਆਪਣਾ ਪੱਕਾ ਕੰਮ ਹੋ ਜੇ, ਪਾਉਣ ਵੇਲੇ ਕੋਈ ਸਿਲਾਈ ਪੱਟੀ ਨਾ ਜਾਵੇ। ਇਹਦੇ ਨਾਲ ਨਾਲ ਸਿਲਾਈ ਲਾ ਦਾਂਗੇ ਉੱਪਰ। ਜਿਹੜਾ ਆਪਣਾ ਬੁੱਚ ਹੋਊਗਾ ਇਹਨੂੰ ਇਸ ਤਰ੍ਹਾਂ ਕੱਪੜੇ ਨੂੰ ਮੋੜ ਦਾਂਗੇ ਅੰਦਰਲੇ ਪਾਸੇ ਨੂੰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਿਛਾ ਕੇ ਤੁਹਾਨੂੰ ਦਿਖਾਉਣੇ ਆ ਜੀ ਕਿਸ ਤਰ੍ਹਾਂ ਬਣੀ ਆ। ਆਹ ਦੇਖੋ ਜੀ, ਆਪਣੀ ਟੀ-ਸ਼ਰਟ ਬਣ ਕੇ ਤਿਆਰ ਆ। ਇਸ ਤਰ੍ਹਾਂ ਦੀ ਲੱਗਦੀ ਹੈ ਬਣੀ ਹੋਈ। ਦੇਖੋ, ਦੇਖ ਕੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਕਿਸ ਤਰ੍ਹਾਂ ਦੀ ਬਣੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆ ਦੇਖੋ ਨੇੜੇ ਤੋਂ।